ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਬਹੁਤ ਹੀ ਹੜ੍ਹ ਆਏ ਹੋਏ ਨੇ। ਸਾਡੇ ਪਿੰਡ ਗੁੱਦੜ ਭੈਣੀ ਵਿੱਚ ਬਹੁਤ ਹੀ ਪਾਣੀ ਸੜਕਾਂ ਦੇ, ਵੇਖ ਲਓ ਤੁਸੀਂ, ਗੁਰਦੁਆਰੇ ਤੇ ਦੋ ਦੋ ਫੁੱਟ ਪਾਣੀ ਇਹ ਸੜਕ ਤੋਂ ਲੰਘਦਾ ਪਿਆ ਇੱਧਰ ਨੂੰ। ਆਪਣੇ ਲਾਧੂਕਾ ਵਾਲੀ ਸੜਕ ਹੈ ਸਿੱਧਾ, ਸਾਨੂੰ ਇਹ ਮੇਨ ਰਸਤਾ ਹੈਗਾ ਹੈ ਜਿਹੜਾ ਸਾਡੇ ਇੱਥੇ ਹੈ, ਸੱਤ ਸੱਤ ਫੁੱਟ ਪਾਣੀ ਹੈ ਇਹਨੂੰ। ਤੇ ਸਾਨੂੰ ਸਮਨਾ ਸਾਹਿਬ ਆਏ ਸੀ ਕੱਲ, ਤੇ ਉਹਨਾਂ ਦੇ ਨਾਲ ਪਾਰਟੀ ਵੀ ਆਈ ਸੀ, ਉਹਨਾਂ ਦੇ ਜਿਹੜੇ ਵਰਕਰ ਹੈਗੇ ਨੇ ਸਾਰੇ ਆਏ ਸੀ ਤੇ ਕਹਿ ਗਏ ਨੇ ਬੇੜੀ ਤੁਹਾਨੂੰ ਦਿੱਤੀ ਜਾਵੇਗੀ ਇੱਥੇ, ਤੇ ਸਾਨੂੰ ਕੋਈ ਬੇੜੀ ਨਹੀਂ ਅਜੇ ਤੱਕ ਇੱਥੇ ਮਿਲੀ। ਸਾਨੂੰ ਚੌਵੀ ਘੰਟੇ ਹੋ ਗਏ ਉਡੀਕਦਿਆਂ ਨੂੰ। ਕੋਈ ਬਿਮਾਰ ਹੋ ਜਾਂਦਾ, ਡਾਕਟਰ ਇੱਥੇ ਕੋਈ ਨਹੀਂ, ਸਾਨੂੰ ਵਾਪਸ ਹੀ ਜਾਣਾ ਪੈਂਦਾ ਲਾਧੂਕਾ ਮੰਡੀ ਦਵਾਈ ਲੈਣ ਵਾਸਤੇ। ਤੇ ਅਸੀਂ ਹੁਣ ਦੱਸੋ ਕਿਵੇਂ ਇੰਨਾ ਪੰਧ ਜਾਈਏ? ਤੁਰ ਕੇ ਵੀ ਨਹੀਂ ਜਾ ਸਕਦੇ, ਲੋਡ ਵੀ ਬਹੁਤ ਜ਼ਿਆਦਾ ਚੱਲੀ ਖੜੀ ਹੈ। ਤੇ ਆਪਣਾ ਐਮਐਲਏ ਸਾਹਿਬ ਘੁਬਾਏ ਵਾਲਾ ਵੀ ਸਾਨੂੰ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਕਹਿ ਗਿਆ ਸੀ ਤੁਹਾਨੂੰ ਬੇੜੀ ਇੱਥੇ ਪਹੁੰਚਾਈ ਜਾਵੇਗੀ। ਉਹ ਤਾਂ ਅਜੇ ਤੱਕ ਬੇੜੀ ਉਹ ਵੀ ਕੋਈ ਨਹੀਂ ਆਈ, ਨਾ ਸਮਣੇ ਦੀ ਆਈ ਬੇੜੀ ਇੱਥੇ। ਅੱਜ ਚੌਵੀ ਘੰਟੇ ਹੋ ਗਏ ਸਮਣੇ ਨੂੰ ਕਹੇ ਨੂੰ, ਅਜੇ ਤੱਕ ਬੇੜੀ ਇੱਥੇ ਨਹੀਂ ਆਈ। ਤੇ ਆਪਣੇ ਚੇਅਰਮੈਨ ਸਾਹਿਬ ਜੀ ਕਹਿੰਦੇ ਨੇ ਤੁਹਾਨੂੰ ਬੇੜੀ ਦਿੱਤੀ ਗਈ ਇੱਕ ਘੁਰਕੇ ਵਾਲਿਆਂ ਨੂੰ, ਮੋਹਨ ਰਾਮ ਢਾਣੀ ਤੇ ਇੱਧਰ ਆਪਣੇ ਖਵਾਜੇ ਪੀਰ ਤੱਕ ਇੱਕ ਬੇੜੀ ਏ, ਉਹ ਹੀ ਤੁਸੀਂ ਵਰਤੋ। ਹੁਣ ਤੁਸੀਂ ਦੱਸੋ ਇੱਥੋਂ ਚਾਰ ਕਿਲੋਮੀਟਰ ਦੂਰ ਅਸੀਂ ਕਿਵੇਂ ਜਾ ਸਕਨੇ ਆ ਲੈਣ ਵਾਸਤੇ ਬੇੜੀ? ਫਿਰ ਇੱਥੇ ਲਿਆ ਕੇ ਫਿਰ ਲਾਧੂਕੇ ਚੋਂ ਕੋਈ ਸਮਾਨ ਲਿਆਉਣਾ ਵੀ ਜ਼ਰੂਰਤ ਪੈ ਜਾਂਦੀ ਘਰ ਦੀ। ਸਕਦੇ ਹੋ ਲਾਧੂਕਾ ਸੜਕ ਤੋਂ ਜਿਹੜੇ ਆਪਣੇ ਭਰਾ ਹੈਗੇ ਨੇ, ਆਪਣੇ ਇੱਧਰ ਪਿੰਡ ਆ ਰਹੇ ਨੇ, ਆਪ ਦਾ ਮਾਲ ਪਸ਼ੂ ਜਿਹੜਾ ਵੀ ਉਹਨਾਂ ਦਾ ਇੱਥੇ ਹੈ, ਉਹਨਾਂ ਦੀ ਦੇਖਭਾਲ ਕਰਨ ਵਾਸਤੇ। ਇੱਧਰ ਮਾਤਾ ਜੀ ਵੇਖ ਲਓ ਤੁਸੀਂ, ਇਹ ਹੁਣ ਇਹਨਾਂ ਨੇ ਲਾਧੂਕੇ ਜਾਣਾ ਹੈ। ਇਹ ਹੁਣ ਬੇੜੀ ਦਾ ਪ੍ਰਬੰਧ ਹੁੰਦਾ ਤਾਂ ਲਾਧੂਕੇ ਨਾਲ ਪਹੁੰਚ ਜਾਣਾ ਸੀ। ਹੁਣ ਕਿਵੇਂ ਜਾਣ? ਤੁਸੀਂ ਬਜ਼ੁਰਗ ਵੇਖ ਸਕਦੇ ਹੋ।